ਜੀ ਦੀਪ ਧਨੋਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸੋ ਕੀ ਮਸਲਾ ਲੈ ਕੇ ਅੱਜ ਤੁਸੀਂ ਇੱਥੇ ਸਾਰਾ ਪਿੰਡ ਮ ਇਕੱਠੇ ਹੋਏ ਆ?
ਸਰ, ਇਹ ਮਸਲਾ ਇਹ ਹੈ ਜੀ, ਅੱਜ ਨਾ ਮੀਂਹ ਪਿਆ ਹੈ ਜੀ, ਨਾ ਬਾਰਿਸ਼ ਹੋਈ, ਕੁਛ ਨਹੀਂ ਹੋਇਆ।
ਹਾਂਜੀ, ਹਾਂਜੀ।
ਇਹ ਫੋਕਲ ਪੁਆਇੰਟ ਵਿੱਚੋਂ ਪਾਣੀ ਆ ਸੜਕ ਦੇ ਨਾਲ ਪਾਣੀ ਦਿਖਾ ਦਿਓ, ਗੰਦਾ ਪਾਣੀ ਆ ਰਿਹਾ ਜੀ ਸੜਕ ਦੇ ਨਾਲ ਨਾਲ ਸੀਵਰੇਜ ਦਾ ਉਹਨਾਂ ਦਾ ਪਾਣੀ ਆ ਰਿਹਾ।
ਹਾਂਜੀ, ਜੀ,
ਇਹ ਇੱਧਰ ਨੂੰ ਕਰ ਦਿੰਦੇ ਸਾਡੇ ਪਿੰਡ ਵੱਲ ਨੂੰ। ਆਹ ਨਾਲ ਲੱਗਦਾ ਪਿੰਡ ਹੈ ਜੀ ਸਾਡਾ, ਸਿੰਘਪੁਰਾ ਪਿੰਡ ਹੈ ਜੀ। ਆਹ ਦੇਖ ਲਓ,
ਹਾਂਜੀ,
ਇਸ ਵਿੱਚ ਇਹ ਪਾਣੀ, ਗੰਦਾ ਪਾਣੀ ਪਿੰਡ ਵਿੱਚ ਵੜ ਜਾਂਦਾ ਹੈ ਜੀ ਆ ਕੇ।
ਜੀ।
ਅਸੀਂ ਪਹਿਲਾਂ ਵੀ ਸਾਲ ਪਹਿਲਾਂ ਇਹਨਾਂ ਨੂੰ ਕਹਿ ਚੁੱਕੇ ਆ ਵੀ ਇਹ ਸਾਡੇ ਪਿੰਡ ਦਾ ਪਾਣੀ ਰੋਕਿਆ ਜਾਵੇ। ਇਹਨਾਂ ਨੇ ਜੇਈ ਸਾਹਿਬ ਨੂੰ ਵੀ ਦਿਖਾਇਆ ਸੀ ਤੇ ਅਸੀਂ ਦਰਖਾਸਤ ਵੀ ਦਿੱਤੀ ਹੈ ਜੀ, ਪਰ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਸੁਣੀ, ਕੋਈ ਕਾਰਵਾਈ ਨਹੀਂ ਕੀਤੀ। ਤੇ ਕੱਲ ਸ਼ਾਮ ਨੂੰ ਪਾਣੀ ਹੈ ਨਹੀਂ ਸੀ, ਥੋੜਾ ਪਾਣੀ ਸੀ, ਅੱਜ ਪਾਣੀ ਫੇਰ ਭਰ ਚੁੱਕਿਆ ਜੀ। ਇਹਨੇ ਹੁਣ ਹੌਲੀ ਹੌਲੀ ਪਿੰਡ ਵਿੱਚ ਵੜ ਜਾਣਾ ਜੀ।
ਕਿੱਥੋਂ ਆਉਂਦਾ ਹੈ ਪਾਣੀ?
ਇਹ ਫੋਕਲ ਪੁਆਇੰਟ ਚਨਾਲੋਂ ਤੋਂ ਜੀ। ਆਹ ਪਿੰਡ ਸਿੰਘਪੁਰਾ ਹੈ ਜੀ ਸਾਡਾ। ਸੀਵਰੇਜ ਦਾ, ਫੈਕਟਰੀਆਂ ਦਾ ਗੰਦਾ ਪਾਣੀ ਆ ਰਿਹਾ ਜੀ। ਇਹ ਤੁਸੀਂ ਚੰਗੀ ਤਰ੍ਹਾਂ ਦਿਖਾ ਦਿਓ ਇੱਕ ਵਾਰ। ਅਸੀਂ ਪਹਿਲਾਂ ਵੀ ਕਹਿ ਚੁੱਕੇ ਆ ਇਹਨਾਂ ਨੂੰ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ। ਇੱਕ ਸਾਲ ਪਹਿਲਾਂ ਦੀ ਗੱਲ ਹੈ, ਕੋਈ ਸੁਣਵਾਈ ਨਹੀਂ ਸੁਣੀ ਜੀ ਇਹਨਾਂ ਨੇ।
ਹੁਣ ਕੀ ਮੰਗ ਹੈ?
ਮੰਗ ਇਹੀ ਹੈ ਜੀ, ਸਾਡਾ ਇਹ ਪਾਣੀ ਬੰਦ ਕੀਤਾ ਜਾਵੇ। ਜਿਹੜੀ ਸੜਕ ਤੋੜੀ ਹੈ ਇਹਨਾਂ ਨੇ, ਜੋ ਫੋਕਲ ਪੁਆਇੰਟ ਨੂੰ ਰਸਤਾ ਇਹ ਹੈ ਨਹੀਂ, ਇਹ ਰਸਤਾ ਫੋਕਲ ਪੁਆਇੰਟ ਨੂੰ ਨਹੀਂ ਹੈ ਜੀ। ਇਹਦਾ ਇੱਕ ਕੰਧ ਗਿਰ ਗਈ ਤੇ ਉਹ ਕੰਧ ਗਿਰਨੇ ਕਰਕੇ ਲੋਕ ਲੰਘੀ ਜਾਂਦੇ ਆ ਜੀ ਉੱਥੇ ਨੂੰ, ਪਰ ਇਹਨਾਂ ਨੇ ਇਹ ਇੱਕ ਰਸਤਾ ਹੀ ਬਣਾ ਲਿਆ ਹੁਣ। ਤੇ ਆਹ ਸੜਕ ਸਿਰਫ ਜ਼ਿਮੀਂਦਾਰਾਂ ਦੀ ਸੜਕ ਹੈ ਜੀ, ਖੇਤਾਂ ਨੂੰ ਮਿਲੀ ਵੀ ਹੈ। ਇਹ ਸੜਕ ਇਹ ਖੇਤਾਂ ਨੂੰ ਹੈ ਜੀ, ਹੋਰ ਇਹ ਸੜਕ ਫੋਕਲ ਪੁਆਇੰਟ ਨੂੰ ਨਹੀਂ ਹੈ। ਪਰ ਆ ਦੇਖੋ ਗੱਡੀਆਂ ਜਾਂਦੀਆਂ, ਇਹ ਗੱਡੀਆਂ ਨਾਲ ਸਾਰੀ ਉਹ ਸੜਕ ਤੋੜ ਦਿੱਤੀ ਹੈ। ਸਾਡੀ ਸੜਕ ਬਣਾਈ ਜਾਵੇ। ਇੱਕ ਕੰਧਾ ਦਿਖਾ ਦਿੰਨੇ ਤੁਹਾਨੂੰ ਜੀ ਜਾ ਕੇ ਅਸੀਂ। ਜਦੋਂ ਇਹ ਤੇਈ ਸੰਨ ਵਿੱਚ ਜੁਲਾਈ ਮਹੀਨੇ ਵਿੱਚ ਜੁਲਾਈ ਮਹੀਨੇ ਵਿੱਚ ਹੜ੍ਹ ਆਇਆ ਤਾਂ ਜੀ, ਮੀਂਹ ਬਾਰਿਸ਼ ਦਾ ਪਈ ਤੀ, ਜ਼ਿਆਦੇ ਪਈ ਤੀ, ਉਹ ਤਾਂ ਸਾਰੇ ਪਈ ਆ ਚਲੋ। ਉਸ ਟਾਈਮ ਇਹ ਕੰਧਾਂ ਟੁੱਟ ਗਈਆਂ, ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਕੰਧਾਂ ਗਿਰੀਆਂ ਪਈਆਂ, ਉਹ ਕੰਧ ਨਹੀਂ ਬਣਾਈ ਮੁੜ ਕੇ ਇਹਨਾਂ ਨੇ। ਤੇ ਇੱਕ ਕੰਧ ਉਹ ਪਿੱਛੇ ਹੈ ਜੀ, ਉਹ ਤਾਂ ਮੇਰੇ ਖਿਆਲ 'ਚ ਪੰਦਰਾਂ ਕੁ ਸਾਲ ਹੋ ਗਏ ਹੋਣੇ ਆ, ਉਹ ਤਾਂ ਬਿਲਕੁਲ ਹੀ ਨਹੀਂ ਛੇੜੀ ਹੈਗੀ, ਉਹ ਉੱਥੇ ਘਾਹ ਜੰਮਿਆ, ਪੱਚੀ ਸਾਲ ਹੋ ਗਏ ਹੋਣੇ ਆ, ਵੀਹ ਪੱਚੀ ਸਾਲ। ਉੱਨੀ ਸੌ ਬਾਨਵੇਂ ਜਦੋਂ ਬਣਾਈ ਤੇ ਉਸੇ ਟਾਈਮ ਗਿਰੀ ਤੀ। ਤੇ ਫੋਕਲ ਪੁਆਇੰਟ ਬਣਿਆ ਮੇਰੇ ਖਿਆਲ 'ਚ ਨੱਬੇ ਸੰਨ ਵਿੱਚ ਬਣਿਆ ਜੀ ਇਹ। ਉਹ ਤੋਂ ਬਾਅਦ ਉਹ ਕੰਧ ਗਿਰ ਗਈ, ਉਹਨਾਂ ਨੇ ਕੰਧ ਵੀ ਨਹੀਂ ਬਣਾਈ ਹੈਗੀ। ਆਹ ਕੰਧਾਂ ਗਿਰੀਆਂ, ਹੁਣ ਇਹਨਾਂ ਨੂੰ ਨਹੀਂ ਬਣਾ ਰਹੇ। ਸਾਡੇ ਜ਼ਿਮੀਂਦਾਰਾਂ ਦੀਆਂ ਫਸਲਾਂ ਦੇਖੋ, ਜਿਹੜੀਆਂ ਕਿ ਸਬਜ਼ੀ ਲਾਉਂਦੇ ਆ, ਥੋੜੀ ਥੋੜੀ ਜ਼ਮੀਨ ਹੈ ਇਹਨਾਂ ਕੋਲ, ਇਹ ਸਬਜ਼ੀਆਂ ਹੀ ਲਾਉਂਦੇ ਆ। ਬਹੁਤ ਹਰਾਸਮੈਂਟ ਹੁੰਦੀ ਹੈ, ਸਬਜ਼ੀ ਖਰਾਬ ਹੋ ਜਾਂਦੀ ਹੈ, ਇਹਨਾਂ ਨੂੰ ਕੋਈ ਸਾਰ ਨਹੀਂ ਲੈ ਰਹੇ ਸਾਡੀ।
ਸਾਰਾ ਪਿੰਡ ਹੁਣ ਇਹੀ ਗੱਲ ਕਹਿ ਰਿਹਾ ਜੀ।
ਹਾਂਜੀ ਹਾਂਜੀ, ਅੱਜ ਤਾਂ ਦੇਖੋ ਅਸੀਂ ਕੁਝ ਥੋੜੇ ਬੰਦੇ ਆ ਜੀ, ਅਸੀਂ ਇਕੱਠ ਕਰਾਂਗੇ। ਇਕੱਠ ਕਰਕੇ ਜੇਕਰ ਨਾ ਸਾਡੀ ਸੁਣਵਾਈ ਹੋਈ ਨਾ ਨਾ ਸੁਣਵਾਈ ਕੀਤੀ ਤਾਂ ਅਸੀਂ ਇਹਨਾਂ ਦੇ ਦੋਏ ਗੇਟ ਬੰਦ ਕਰ ਦਾਂਗੇ, ਫਿਰ ਅਸੀਂ ਧਰਨਾ ਲਾਵਾਂਗੇ। ਪਹਿਲਾਂ ਅਸੀਂ ਇਹ ਦਰਖਾਸਤਾਂ ਦੇਵਾਂਗੇ। ਅਸੀਂ ਦਰਖਾਸਤ ਲਿਖੀ ਹੋਈ ਹੈ ਜੀ, ਇਹ ਅਸੀਂ ਐਸਡੀ ਐਸਡੀਐਮ ਸਾਹਿਬ ਤੇ ਇਹਨਾਂ ਦਾ ਜੋ ਮਹਿਕਮਾ, ਇਹਨਾਂ ਨੂੰ ਦਰਖਾਸਤਾਂ ਦੇ ਕੇ ਜੇਕਰ ਨਾ ਸਾਡੀ ਸੁਣਵਾਈ ਹੋਈ ਫਿਰ ਅਸੀਂ ਇਹ ਕਾਰਵਾਈ ਕਰਾਂਗੇ ਜੀ ਜ਼ਰੂਰ। ਗੱਡੀ ਦੇਖੋ ਜੀ ਹੁਣ ਪਾਣੀ ਵਿੱਚ ਨੂੰ ਲੰਘ ਕੇ ਆ ਰਹੀ ਹੈ ਜੀ।
ਆਹ ਦੇਖੋ ਜੀ, ਆਹ ਪਿੰਡ ਹੈ ਜੀ ਬਸ ਸਾਡਾ ਨੇੜੇ। ਹੁਣ ਤੁਸੀਂ ਦੇਖ ਲਓ, ਤੁਹਾਨੂੰ ਅਸੀਂ ਕੰਧਾਂ ਵੀ ਦਿਖਾਉਨੇ ਤੇ ਸਬਜ਼ੀਆਂ ਲੱਗੀਆਂ ਦਿਖਾਉਨੇ ਵੀ ਕਿਸਾਨ ਸਬਜ਼ੀਆਂ ਲਾਉਂਦੇ ਜੀ। ਸਬਜ਼ੀਆਂ ਫਿਰ ਦੂਸ਼ਿਤ ਹੁੰਦੀਆਂ ਜੀ ਤੇ ਬਿਮਾਰੀਆਂ, ਜੇ ਇਹ ਜੇਕਰ ਨਾ ਇਹ ਪਾਣੀ ਰੁਕਿਆ ਤਾਂ ਬਿਮਾਰੀਆਂ ਦਾ ਘਰ ਬਣ ਜਾਣਾ ਜੀ ਇੱਕ ਸਿੰਘਪੁਰਾ ਪਿੰਡ। ਭਗਵੰਤ ਮਾਨ ਜੀ ਕਹਿ ਰਹੇ ਆ ਵੀ ਅਸੀਂ ਫ੍ਰੀ ਕਰ ਦੂੰਗੇ ਹਸਪਤਾਲਾਂ 'ਚ ਦਵਾਈਆਂ। ਸਾਨੂੰ ਦਵਾਈਆਂ ਤਾਂ ਫ੍ਰੀ ਕਰ ਦੂੰਗੇ, ਪਰ ਆ ਸਾਡਾ ਗੰਦ ਦਾ ਕੱਢ ਦਵੇ ਜੀ। ਇਹ ਗੰਦ ਕੱਢ ਦਵੇ, ਪਾਣੀ ਸਾਡੇ ਪਿੰਡ ਵਿੱਚ ਵੜ ਰਿਹਾ ਜੀ ਇਹ ਘਰਾਂ ਦੇ ਵਿੱਚ। ਜਦੋਂ ਨੁਕਸਾਨ ਉਹ ਪਹਿਲਾਂ ਵੀ ਜਦੋਂ ਪਾਣੀ ਆਇਆ ਸੀ, ਉਹ ਟਾਈਮ ਬਹੁਤ ਨੁਕਸਾਨ ਹੋਇਆ, ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਫਿਰ ਰਿਹਾ ਸੀ। ਇਹੀ ਗੰਦਾ ਪਾਣੀ ਨੁਕਸਾਨ ਵੀ ਹੋਇਆ ਜੀ। ਉਹ ਆਹ ਲੰਘ ਰਹੀਆਂ ਜੀ ਆ ਪਾਣੀ ਵਿੱਚ ਨੂੰ। ਇਹ ਪਾਣੀ ਮੀਂਹ ਦਾ ਨਹੀਂ ਹੈ ਜੀ, ਇਹ ਪਾਣੀ ਬ- ਰਾਹ ਤੇ ਆਇਆ ਜੀ। ਇਹ ਸੀਵਰੇਜ ਦਾ ਪਾਣੀ ਹੈ ਜੀ, ਗੰਦਾ ਪਾਣੀ ਹੈ ਜੀ। ਆਹ ਦੇਖ ਲਓ ਹੁਣ ਗੱਡੀ ਨੂੰ ਦੇਖੋ ਕਿੰਨਾ ਪਾਣੀ ਹੈ, ਰਾਹਗੀਰਾਂ ਨੂੰ ਕਿੰਨਾ ਔਖਾ ਹੈ ਜੀ। ਆਹ ਦੇਖੋ, ਆਹ ਗੱਡੀ ਲੰਘ ਰਹੀ ਹੈ ਜੀ, ਇਹ ਵੀ ਦਿਖਾਓ। ਇੰਨਾ ਇੰਨਾ ਪਾਣੀ ਆ, ਟੋਏ ਪੈ ਗਏ ਜੀ ਇੱਥੇ ਸੜਕ ਦੇ ਵਿੱਚ। ਇਹ ਸੜਕ ਇਹਨਾਂ ਨੂੰ ਬਣਾਉਣੀ ਚਾਹੀਦੀ ਹੈ।
ਇਹ ਹੈ ਰਸਤਾ ਆਰ ਪਾਰ ਹੈ?
ਇਹ ਸਿਰਫ ਉਹ ਕੰਧ ਤੱਕ ਹੈ ਜੀ, ਕੰਧ ਤੋਂ ਫਿਰ ਇਹ ਜ਼ਿਮੀਂਦਾਰਾਂ ਨੂੰ ਆ, ਕੋਈ ਰਸਤਾ ਆਰ ਪਾਰ ਨਹੀਂ। ਇਹ ਤਾਂ ਇੱਕ ਵੈਸੇ ਗੱਡੀਆਂ ਕੱਢੀ ਜਾਂਦੇ ਆ, ਆਰ ਪਾਰ ਰਸਤਾ ਫੋਕਲ ਪੁਆਇੰਟ ਦੇ ਦੋ ਗੇਟ ਹੈ ਜੀ, ਇੱਕ ਇਨ ਇੱਕ ਆਊਟ।
ਨੂੰ ਨਹੀਂ ਲੱਗਦਾ।
ਇਹ ਤਾਂ ਵੈਸੇ ਕੰਧ ਗਿਰਨੇ ਕਰਕੇ ਲੰਘੀ ਜਾਂਦੇ ਆ ਜੀ ਇੱਥੇ ਨੂੰ।
ਜੀ, ਤੁਹਾਡਾ ਕੀ ਨਾਮ ਹੈ ਜੀ?
ਅਜੀਤ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਸਿੰਘਪੁਰਾ ਜੀ।
ਜੀ, ਸੋ ਤੁਸੀਂ ਕਦੇ ਇਸ ਬਾਰੇ ਜੋ ਮਸਲਾ ਹੈ ਪਾਣੀ ਦਾ, ਫੋਕਲ ਪੁਆਇੰਟ ਤੋਂ ਜੋ ਪਾਣੀ ਆ ਰਿਹਾ ਹੈ, ਇਹਦੇ ਬਾਰੇ ਕਦੇ ਗੱਲ ਵੀ ਕੀਤੀ ਹੈ?
ਹਾਂਜੀ, ਮੈਂ ਵੀਰ ਜੀ, ਮੈਨੂੰ ਜਦੋਂ ਵੀ ਇਹ, ਮੈਂ ਖੁਦ ਵੀ ਕਿਸਾਨ ਆ ਜੀ, ਇਹ ਪਾਣੀ ਮੇਰੇ ਖੇਤ 'ਚ ਵੀ ਜਾਂਦਾ ਜੀ, ਇਹ ਬਾਕੀ ਮੇਰੇ ਪੜੋਸੀ ਆ ਉਹਨਾਂ ਦੀ ਜ਼ਮੀਨ 'ਚ ਵੀ ਪਾਣੀ ਪੈਂਦਾ ਜੀ। ਇਹ ਗੰਦਾ ਤੇਜ਼ਾਬ ਵਾਲਾ ਪਾਣੀ, ਇੱਕ ਤਾਂ ਹੁੰਦਾ ਵੀਰ ਜੀ ਪਾਣੀ, ਪਾਣੀ ਤਾਂ ਚਲੋ ਖੇਤ ਨੂੰ ਲੱਗ ਜਾਵੇ ਕੋਈ ਗੱਲ ਨਹੀਂ, ਇਹ ਤੇਜ਼ਾਬ ਆ ਜੀ, ਦੂਸ਼ਿਤ ਪਾਣੀ ਆ, ਜਿਹਦੇ ਨਾਲ ਬਿਮਾਰੀਆਂ ਲੱਗਣੀਆਂ ਜੀ, ਬਹੁਤ ਭਿਆਨਕ ਬਿਮਾਰੀਆਂ ਲੱਗ ਰਹੀਆਂ ਜੀ ਸਾਡੇ ਪਿੰਡ 'ਚ ਜੀ। ਜੇ ਇਹਨਾਂ ਨੂੰ ਜ਼ਰੂਰਤ ਹੈ ਜੀ ਤਾਂ ਅਸੀਂ ਤੁਹਾਨੂੰ ਕਾਗਜ਼ ਪੱਤਰ ਦਿਖਾ ਸਕਦੇ ਹਾਂ ਡਾਕਟਰ ਸਾਹਿਬ ਦੇ ਲਿਖੇ ਵੇ ਵੀ ਜਿਹੜੇ ਇਸ ਦੂਸ਼ਿਤ ਪਾਣੀ ਦੀ ਵਜ੍ਹਾ ਕਰਕੇ ਬਿਮਾਰ ਹੋ ਰਹੇ ਆ ਜੀ। ਇਸ ਕਰਕੇ ਬਹੁਤ ਬੜੀ ਪ੍ਰੋਬਲਮ ਆ ਜੀ, ਤੇਜ਼ਾਬ ਆ, ਕੈਮੀਕਲ ਆ ਜੀ। ਇੱਥੇ ਤਿੰਨ ਚਾਰ ਫੈਕਟਰੀਆਂ ਸਰੇਆਮ ਪਾਣੀ ਛੱਡਦੀਆਂ ਜੀ। ਤੇ ਬਾਕੀ ਜਿਹੜਾ ਇਹਨਾਂ ਦਾ ਮਹਿਕਮਾ ਜੀ, ਉਹ ਮੇਰੇ ਖਿਆਲ 'ਚ ਮ, ਜਿਹੜਾ ਪਾਣੀ ਗੰਦੇ ਪਾਣੀ ਨੂੰ ਕੰਟਰੋਲ ਕਰਦਾ ਜੀ, ਉਸ ਤੇ ਸਰਕਾਰ ਨੇ ਜੀ ਮੇਰੇ ਖਿਆਲ 'ਚ ਜੀ ਪੱਚੀ ਤੀਹ ਕਰੋੜ ਰੁਪਇਆ ਲਾਇਆ ਵਾ ਜੀ, ਤੇ ਉੱਥੇ ਅੱਸੀ ਅੱਸੀ ਹਜ਼ਾਰ ਰੁਪਇਆ ਤਨਖਾਹਾਂ ਲੈਂਦੇ ਮੁਲਾਜ਼ਮ ਜੀ, ਤੇ ਇਹ ਕੋਈ ਗੌਰ ਨਹੀਂ ਕਰਦੇ ਜੀ ਇਸ ਗੱਲ ਬਾਰੇ ਜੀ। ਮੈਂ ਮੈਡਮ ਜੀ ਨੂੰ ਦੱਸਿਆ ਸੀ, ਮੈਡਮ ਜੀ ਦੇ ਪਿਤਾ ਜੀ ਆਏ ਸੀ ਉਰੇ ਜੀ।
ਮੈਡਮ?
ਮੈਡਮ ਅਨਮੋਲ ਗਗਨਮਾਨ ਜੀ।
ਜੀ।
ਉਹਨਾਂ ਦੇ ਪਿਤਾ ਜੀ ਆਏ ਸੀ ਉਰੇ, ਤੇ ਉਹਨਾਂ ਨੇ ਵੀ ਆ ਕੇ ਇਹਨਾਂ ਨੂੰ ਤਾੜਨਾ ਲਾਈ ਸੀ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਵੀ ਭਾਈ ਇੱਧਰ ਪਾਣੀ ਨਾ ਛੱਡਿਓ। ਪਿਛਲੇ ਸੱਤ ਅੱਠ ਮਹੀਨਿਆਂ ਤੋਂ ਇਹਨਾਂ ਨੇ ਪਾਣੀ ਨਹੀਂ ਛੱਡਿਆ ਜੀ, ਤੇ ਹੁਣ ਇਹਨਾਂ ਨੇ ਫੇਰ ਉਹੀ ਹਾਲਾਤ ਸ਼ੁਰੂ ਕਰਤੇ ਜੀ। ਅਸੀਂ ਤੇ ਪਿੰਡ ਵਾਸੀ ਬਹੁਤ ਬਹੁਤ ਜ਼ਿਆਦਾ ਇਸ ਤੋਂ ਪ੍ਰਭਾਵਿਤ ਹੈ ਜੀ, ਬਹੁਤ ਨੁਕਸਾਨ ਹੋ ਰਿਹਾ ਜੀ। ਨੁਕਸਾਨ ਇਦਾਂ ਵੀਰ ਜੀ, ਜਿਹੜਾ ਕਣਕ 'ਚ ਪਾਣੀ ਪੈ ਰਿਹਾ ਜੀ, ਫਸਲਾਂ 'ਚ ਪਾਣੀ ਰਿਹਾ, ਉਹੀ ਪਸ਼ੂਆਂ ਨਾਲ ਖਾਣੇ ਤੇ ਉਹੀ ਬੰਦਿਆਂ ਨਾਲ ਖਾਣੇ ਹੈ ਜੀ। ਤੇ ਕੀ ਕਰੂੰਗਾ ਬੰਦਾ ਦੱਸੋ, ਬਿਮਾਰੀਆਂ ਲੱਗੂਗੀਆਂ ਜਾਂ ਨਹੀਂ ਲੱਗੂਗੀਆਂ? ਤੇ ਇਹ ਮੁਲਾਜ਼ਮ ਕੋਈ ਨਹੀਂ ਪੁੱਛ ਰਿਹਾ ਜੀ, ਕੋਈ ਮੁਲਾਜ਼ਮ ਗੌਰ ਨਹੀਂ ਕਰ ਰਿਹਾ ਜੀ। ਇੱਕ ਦੋ ਵਾਰੀ ਆਉਂਦੇ ਆ, ਇੱਕ ਕੰਨ ਤੇ ਸੁਣਦੇ ਆ, ਦੂਜੇ ਕੰਨ ਤੇ ਕੱਢ ਦਿੰਦੇ ਆ ਜੀ। ਇਹ ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਜੀ ਹੈ।
ਇਹ ਕਹਿੰਦੇ ਸਾਨੂੰ ਕੋਈ ਉਹ ਨਹੀਂ ਹੈ। ਅਸੀਂ ਕਈ ਵਾਰ ਆ ਕੇ ਪਹੁੰਚ ਕਰੀ ਜੀ, ਕੋਈ ਨਹੀਂ ਸੁਣਦਾ ਜੀ ਇੱਥੇ।
ਜਿਵੇਂ ਕਹਿੰਦੇ ਕਿ ਵੀ ਇਹ ਰਸਤਾ ਨਹੀਂ, ਇਹ ਕੰਧ ਹੈ, ਅਗਰ ਇਹਨਾਂ ਨੇ ਕੰਧ ਕਰਤੀ, ਰਸਤਾ ਬੰਦ ਕਰਤਾ, ਤੁਹਾਨੂੰ ਕੋਈ ਇਤਰਾਜ਼ ਹੈ?
ਇਹ ਦੇਖੋ ਵੀਰ ਜੀ, ਇਹ ਮੇਰੇ ਖਿਆਲ ਚ ਉੱਨੀ ਸੌ ਨੱਬੇ ਦੇ ਲਗਭਗ ਇੰਡਸਟਰੀ ਏਰੀਆ ਬਣਿਆ ਜੀ। ਇਹ ਜਦੋਂ ਦਾ ਇੰਡਸਟਰੀ ਏਰੀਆ ਬਣਿਆ ਜੀ, ਇਹ ਸਾਨੂੰ ਇਹ ਨਹੀਂ ਪਤਾ ਵੀਰ ਜੀ ਇਹ ਨਕਸ਼ੇ 'ਚ ਖੁੱਲਾ ਕਿ ਬੰਦ ਆ ਜੀ ਰਸਤਾ। ਇਹ ਬਾਉਂਡਰੀ ਵਾਲ ਜੀ, ਜਦੋਂ ਵੀ ਇਹ ਇੰਡਸਟਰੀ ਏਰੀਆ ਬਣਿਆ ਜੀ, ਇਹ ਰਸਤਾ ਸ਼ੁਰੂ ਤੋਂ ਖੁੱਲਾ ਹੈ ਜੀ। ਅਸੀਂ ਦੇਖ ਰਹੇ ਹਾਂ, ਜਦੋਂ ਦਾ ਮੈਂ ਦੇਖ ਰਿਹਾ, ਮੈਨੂੰ ਸੋਝੀ ਹੈ ਜੀ ਸਤਾਸੀ ਅਹ, ਅਠੱਤਰ ਤੋਂ ਅਠਾਸੀ ਤੋਂ ਮੈਨੂੰ ਸੋਝੀ ਹੈ ਜੀ, ਇਹ ਉਸ ਟਾਈਮ ਤੋਂ ਖੁੱਲਾ ਜੀ। ਇਹ ਹੁਣ ਦੇਖਣਾ ਪੈਣਾ, ਇਹ ਕਸ- ਲੋਕ ਵੀਰ ਜਿੰਨੇ ਵੀ ਮੇਰੇ ਪਿੰਡ ਦੇ, ਇਹ ਕਹਿੰਦੇ ਵੀ ਸਾਨੂੰ ਰਸਤੇ ਦੀ ਲੋੜ ਨਹੀਂ, ਇਹ ਰਸਤੇ ਨੂੰ ਬੰਦ ਕਰਿਆ ਜਾਵੇ, ਵੀ ਇਸ ਨਾਲ ਸਾਡਾ ਨੁਕਸਾਨ ਹੁੰਦਾ ਜੀ। ਹੁਣ ਇਹ ਤਾਂ ਦੇਖਣਾ ਪੈਣਾ ਜੀ, ਜਿਹੜਾ ਗਵਰਨਮੈਂਟ ਦਾ ਨਕਸ਼ਾ ਹੈ ਜੀ, ਇੰਡਸਟਰੀ ਏਰੀਆ ਦਾ ਨਕਸ਼ਾ, ਉਸ ਵਿੱਚ ਬੰਦ ਆ ਕਿ ਖੁੱਲਾ ਜੀ।
ਇਹ ਰਸਤਾ ਹੈ ਨਹੀਂ ਜੀ।
ਬਾਕੀ ਇਹ ਸਾਨੂੰ ਪਤਾ ਨਹੀਂ ਜੀ।
ਦੋ ਗੇਟ ਹੈ ਜੀ, ਉਹ ਗੇਟ ਜਿਹੜੇ ਹੈਗੇ ਆ ਉਹੀ ਹੈ ਜੀ।
ਇਹ ਬਾਉਂਡਰੀ ਵਾਲਾ ਰਸਤੇ ਉੱਧਰ ਹੈਗੇ ਦੋ ਜੀ।
ਆ ਦੇਖੋ ਕੰਧ ਹੋਈ ਵੀ ਤੀ ਜੀ ਇੱਥੇ।
ਟੱਚ ਹੋ ਜਾਣਾ, ਜੇ ਬੰਦ ਹੋਇਆ ਤਾਂ ਬੰਦ ਹੋ ਜਾਊਗਾ ਜੀ। ਹਾਂਜੀ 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 ਹਾਂਜੀ, ਪਰ ਮੈਂ ਤੁਹਾਨੂੰ ਇੰਨੀ ਜਿਹੜੀ ਮੈਨੂੰ ਪਤਾ ਜੀ, ਜਦੋਂ ਦਾ ਮੈਨੂੰ ਸੋਝੀ ਹੈ, ਜਦੋਂ ਇਹ ਇੰਡਸਟਰੀ ਏਰੀਆ ਦੀ ਬਾਉਂਡਰੀ ਵਾਲ ਬਣੀ ਤੀ, ਇਹ ਰਸਤਾ ਉਸ ਟਾਈਮ ਖੁੱਲਾ ਸੀ।
ਦੋ ਹੀ ਆ ਫੋਕਲ ਪੁਆਇੰਟ ਨੂੰ।
ਜੀ।
ਹਾਂ, ਰਸਤੇ ਕਹਿੰਦੇ ਵੀ ਇੰਡਸਟਰੀ ਏਰੀਆ ਨੂੰ ਦੋ ਹੀ ਹੁੰਦੇ ਆ, ਦੋ ਉਧਰ ਹੈਗੇ ਆ ਜੀ ਇਹ, ਪਰ ਇਸ ਬਾਰੇ ਮੈਨੂੰ ਇੰਨਾ ਨੌਲੇਜ ਨਹੀਂ ਜੀ, ਇਹ ਬਾਕੀ ਮਹਿਕਮਾ ਦੱਸੇਗਾ ਜੀ ਜੋ ਵੀ ਹੋਇਆ ਜੀ।
ਇਹ ਰਸਤਾ ਬੰਦ ਕੀਤਾ।
ਠੀਕ।
ਹਾਂਜੀ ਹਾਂਜੀ।
ਆਪਣਾ ਹਾਂਜੀ, ਕੀ ਪ੍ਰੋਬਲਮ ਹੈ ਤੁਹਾਨੂੰ?
ਹਰਵਿੰਦਰ ਸਿੰਘ ਹੈ ਜੀ। ਆ ਜੀ ਗੰਦਾ ਪਾਣੀ ਆ ਰਿਹਾ ਜੀ, ਬੁਰਾ ਹਾਲ ਆ, ਦੇਖੋ ਤਾਂ ਸਹੀ ਜਾ ਕੇ ਉੱਥੇ ਜੀ।
ਇਹ ਕਾਹਦਾ ਗੰਦਾ ਪਾਣੀ?
ਫੈਕਟਰੀਆਂ ਦੇ ਅੰਦਰ ਤਾਂ ਛੱਡ ਰਹੇ ਜੀ ਗੰਦਾ ਪਾਣੀ ਜੀ।
ਅੱਛਾ ਜੀ।
ਹਾਂਜੀ, ਸਾਡੀਆਂ ਫਸਲਬਾੜੀ ਦੇਖੋ ਕਿੰਨੀ ਖਰਾਬ ਹੋ ਰਹੀ ਹੈ ਜੀ, ਸਬਜ਼ੀਆਂ ਸਾਰੀਆਂ ਖਰਾਬ ਹੋ ਰਹੀਆਂ ਜੀ, ਦੇਖੋ ਕਿਆ ਹਾਲ ਆ ਬੁਰਾ, ਲੰਘ ਨਹੀਂ ਸਕਦੇ ਅਸੀਂ ਇੱਥੇ ਨੂੰ ਜੀ ਪੈਦਲ ਵੀ।
ਪਿੰਡ ਕਿਹੜਾ ਤੁਹਾਡਾ?
ਸਿੰਘਪੁਰਾ ਜੀ।
ਜੀ।
ਹੈਲੋ।
ਹਾਂਜੀ, ਸਰਦਾਰ ਅਮਨਪ੍ਰੀਤ ਸਿੰਘ ਜੀ ਬੋਲਦੇ ਜੀ, ਐਕਸੀਅਨ ਸਾਹਿਬ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਹਾਂਜੀ ਸਰ, ਮੈਂ A DHIMAN CHANNEL ਤੋਂ ਬੋਲਦਾ ਕੁਰਾਲੀ ਤੋਂ।
ਹਾਂਜੀ ਸਰ, ਹੁਕਮ।
ਹਾਂਜੀ ਸਰ, ਇੱਥੇ ਫੋਕਲ ਪੁਆਇੰਟ ਹੈ ਜਿਹੜਾ ਚਨਾਲੋਂ ਦੇ ਵਿੱਚ।
ਹਾਂਜੀ।
ਇਹ ਇਹਦੇ ਨਾਲ ਪਿੰਡ ਹੈ ਆਪਣਾ ਸਿੰਘਪੁਰਾ।
ਹਾਂਜੀ ਹਾਂਜੀ ਹੈਗਾ ਸਰ।
ਉਹ ਸਿੰਘਪੁਰ ਵਾਲੇ ਇਹ ਕਹਿ ਰਹੇ ਆ ਜੀ ਉਹਨਾਂ ਨੂੰ ਪ੍ਰੋਬਲਮ ਹੈ ਪਾਣੀ ਦੀ, ਗੰਦਾ ਪਾਣੀ ਇੱਧਰੋਂ ਜਾ ਰਿਹਾ।
ਹਾਂਜੀ।
ਹਾਂਜੀ, ਸੋ ਔਨ ਰਿਕਾਰਡ ਮੈਂ ਗੱਲ ਕਰ ਰਿਹਾ ਹਾਂ।
ਜੀ ਸਰ।
ਹਾਂਜੀ, ਇਹਨਾਂ ਨੇ ਕਾਫੀ ਗੱਲਾਂ ਬੋਲੀਆਂ, ਕਹਿੰਦੇ ਸਾਡੀਆਂ ਫਸਲਾਂ ਖਰਾਬ ਹੋ ਰਹੀਆਂ ਨੇ, ਸਬਜ਼ੀਆਂ ਖਰਾਬ ਹੋ ਰਹੀਆਂ ਨੇ ਤੇ ਸਾਰਾ ਪਾਣੀ ਜੋ ਗੰਦਾ ਹੈਗਾ ਫੋਕਲ ਪੁਆਇੰਟ ਦਾ ਇੱਧਰ ਜਾਂਦਾ ਜੀ ਸਿੰਘਪੁਰੇ।
ਜੀ ਸਰ। ਜੀ ਜੀ।
ਹਾਂਜੀ, ਸੋ ਕੀ ਆਪਣੇ ਵੱਲੋਂ ਇਹ ਐਕਸ਼ਨ?
ਮੇਰੀ ਬੇਨਤੀ ਇਹ ਹੈ, ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਫੋਕਲ ਪੁਆਇੰਟ ਅਰਾਊਂਡ ਸਰ ਪਹਿਲੀ ਗੱਲ ਚਾਲੀ ਸਾਲ ਪੁਰਾਣਾ ਹੈ।
ਜੀ।
ਪਹਿਲੀ ਗੱਲ ਮੇਰੀ ਬੇਨਤੀ ਇਹ ਹੈ, ਚਾਲੀ ਸਾਲ ਪੁਰਾਣਾ।
ਹਾਂਜੀ।
ਤੇ ਜਿਹੜਾ ਹਾਈਵੇ ਵਾਲੀ ਮੇਨ ਰੋਡ ਹੈ ਨਾ, ਉਹ ਉੱਪਰ ਚੱਕਤੀ ਸਰਕਾਰ ਨੇ, ਠੀਕ ਹੈ।
ਹਾਂਜੀ, ਅੱਛਾ ਜੀ।
ਨੈਚੁਰਲ ਸਲੋਪ ਐਦਾਂ ਦੀ ਹੈ ਕਿ ਬਾਰਿਸ਼ਾਂ ਦਾ ਪਾਣੀ ਹੈ ਜਿਹੜਾ ਉਹ ਪਹਿਲਾਂ ਫੋਕਲ ਪੁਆਇੰਟ ਚ ਐਂਟਰ ਹੁੰਦਾ, ਨੈਚੁਰਲ ਸਲੋਪ ਦੇ ਜ਼ਰੀਏ ਫੋਕਲ ਪੁਆਇੰਟ ਤੋਂ ਵਿੱਚ ਹੁੰਦਾ ਹੋਇਆ ਆਪਣਾ ਸਿੰਘਪੁਰਾ ਪਿੰਡ ਵਿੱਚ ਵੀ ਜਾਂਦਾ।
ਜੀ। ਜੀ।
ਜਿਹੜੇ ਆਪਣੇ ਮਾਨਯੋਗ ਮੰਤਰੀ ਸਾਹਿਬ ਨੇ ਅਨਮੋਲ ਗਗਨ ਮਾਨ ਮੈਡਮ, ਉਹਨਾਂ ਦੇ ਫਾਦਰ ਸਾਹਿਬ ਵੀ ਆਏ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਵੀ ਮੌਕਾ ਦੇਖ ਕੇ ਆਏ ਸੀਗੇ।
ਹਾਂਜੀ, ਹਾਂਜੀ, ਕਿਹਾ ਇਹਨਾਂ ਨੇ ਦੱਸਿਆ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਸਰ ਨੇ ਮੌਕਾ ਦੇਖਿਆ, ਟੀਮ ਨੇ ਮੌਕਾ ਕੀਤਾ, ਪੀ ਐਸ ਆਪਣਾ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਵੀ ਆਏ ਸੀਗੇ।
ਜੀ।
ਕਿਉਂਕਿ ਸਰ ਮੇਨ ਗੱਲ ਜਦੋਂ ਤੱਕ ਪੂਰੀਆਂ ਸਲੋਪ ਉਲਟੀਆਂ ਨਹੀਂ ਹੋ ਸਕਦੀਆਂ, ਕਿਉਂਕਿ ਪਾਣੀ ਸਲੋਪ ਨੈਚੁਰਲ ਹੈ ਇੱਧਰ ਨੂੰ, ਨਾ ਸਰ ਕੋਈ ਨੀਅਰ ਬਾਈ ਡਰੇਨ ਜਾਂਦਾ ਹੈ।
ਜੀ ਜੀ।
ਜਿਹੜਾ ਇੱਕ ਰਸਤਾ ਪਿੰਡ ਨੂੰ ਸਿਰਫ ਇੱਕ ਰਸਤਾ ਕਨੈਕਟ ਕਰਦਾ ਸਾਡਾ, ਜਿਹੜਾ ਮੰਨ ਲਓ ਪਿੰਡ ਵਾਲਿਆਂ ਨੇ ਵੀ ਉੱਥੋਂ ਲੰਘਣਾ ਹੁੰਦਾ, ਉੱਥੇ ਮਿੱਟੀ ਦਾ ਢੇਰ ਲਾ ਕੇ ਉਹਨੂੰ ਬਲੌਕ ਕਰ ਦਿੰਦੇ ਆ ਕਈ ਵਾਰ, ਜਾਂ ਅਸੀਂ ਕਰ ਦਿੰਦੇ ਆ ਮੰਨ ਕੇ ਚੱਲੋ, ਜਾਂ ਇਹ ਕਰ ਦਿੰਦੇ ਨੇ ਵੀ ਸਾਡੇ ਵੱਲ ਪਾਣੀ ਨਾ ਜਾਵੇ।
ਓਕੇ। ਜੀ। ਹਾਂਜੀ। ਜੀ।
ਜਦੋਂ ਬਾਰਿਸ਼ਾਂ ਆਉਂਦੀਆਂ ਨੇ ਸਰ, ਤੁਸੀਂ ਫੋਕਲ ਪੁਆਇੰਟ ਵੀ ਦੇਖਿਆ ਹੋਵੇਗਾ,
ਹਾਂਜੀ। ਹਾਂਜੀ,
ਪਾਣੀ ਕਈ ਜਗ੍ਹਾ ਇਕੱਠਾ ਹੋਇਆ ਖੜਾ, ਜਿਹਦੇ ਚੱਕਰ 'ਚ ਇਹਨੂੰ ਰੋਕਣ ਦੇ ਲਈ ਸੜ ਸਰਕਾਰ ਸੜਕਾਂ ਕਹਿੰਦੀ ਵੀ ਸੜਕਾਂ ਬਣਾਓ।
ਬਿਲਕੁਲ ਜੀ।
ਅਨਮੋਲ ਗਗਨ ਮਾਨ ਮੈਮ ਦੇ ਜੋ ਫਾਦਰ ਸਾਹਿਬ ਆਏ ਸੀ, ਨਾਲ ਟੀਮ ਆਈ ਸੀ, ਉਹਨਾਂ ਨੇ ਕਿਹਾ ਵੀ ਪੈਂਡਿੰਗ ਸੜਕਾਂ ਬਣਾ ਕੇ ਦਿਓ, ਪਰ ਸਰ ਜਿਹੜਾ ਪਾਣੀ ਨੈਚੁਰਲ ਫਲੋ ਹੈ ਉਹਨੂੰ ਕਿੱਦਾਂ ਰੋਕ ਸਕਦੇ, ਕਿਉਂਕਿ ਬਾਹਰ ਦਾ ਪਾਣੀ ਪਿੰਡਾਂ ਦਾ ਵੀ ਸਾਡੇ ਫੋਕਲ ਪੁਆਇੰਟ 'ਚ ਹੀ ਆਉਂਦਾ ਆਪਣੇ,
ਜੀ। ਜੀ। ਜੀ।
ਤੇ ਇਸ ਲਈ ਨੈਚੁਰਲ ਵਹਾਅ ਹੈ ਇਹ ਪਾਣੀ ਦਾ, ਇਹ ਸਾਰੇ ਚੈੱਕ ਕਰਕੇ ਗਏ ਸੀਗੇ।
ਜੀ।
ਤੇ ਜਿਹੜਾ ਮੰਨ ਲਓ ਕਿਸੇ ਇੰਡਸਟਰੀ ਦਾ ਪਾਣੀ ਕੋਈ ਇੱਧਰ ਆਉਂਦਾ ਹੈ, ਉਹਨੂੰ ਅਸੀਂ ਨੋਟਿਸ ਜ਼ਰੂਰ ਕੱਢਾਂਗੇ। ਉਹ ਮੈਨੂੰ ਜਈ ਸਾਹਿਬ ਦਿਲਪ੍ਰੀਤ ਜੀ ਦਾ ਫੋਨ ਆਇਆ ਸੀ।
ਹਾਂਜੀ, ਤੇ ਕਹਿ ਰਹੇ ਆ ਵੀ ਅੱਜ ਜੋ ਅੱਜ ਪਾਣੀ ਜਾ ਰਿਹਾ ਉਧਰ ਵਿੰਡਸਰ ਫੈਕਟਰੀ ਦਾ ਕਹਿ ਰਹੇ ਆਪਣੇ ਜੇਈ ਸਾਹਿਬ।
ਸਰ ਵਿੰਡਸਰ ਫੈਕਟਰੀ ਦਾ ਕਿਹਾ ਜਈ ਸਾਹਿਬ ਨੇ, ਮੈਨੂੰ ਜਸਟ ਹੁਣੇ ਫੋਨ ਆਇਆ ਇੱਕ ਮਿੰਟ ਪਹਿਲਾਂ।
ਹਾਂਜੀ।
ਉਹ ਇੰਡਸਟਰੀ ਦਾ ਮੈਂ ਕਿਹਾ ਮੌਕਾ ਚੈੱਕ ਕਰੋ, ਰਿਪੋਰਟ ਕਰੋ, ਉਹਨੂੰ ਨੋਟਿਸ ਕੱਢ ਦਿੰਦੇ ਹਾਂ ਆਪਾਂ ਕਿ ਤੁਹਾਡਾ ਯਾਰ ਜਿਹਦੇ ਕਰਕੇ ਫਸਲਾਂ ਖਰਾਬ ਹੋ ਰਹੀਆਂ ਨੇ।
ਜੀ। ਹਾਂਜੀ ਹਾਂਜੀ।
ਬਟ ਸਰ ਇੱਕ ਗੱਲ ਹੈ, ਹੁਣ ਤੁਸੀਂ ਚਲੋ ਸਾਰਾ ਕੰਮ ਮੌਕਾ ਦੇਖੀ ਹੋਏਗਾ, ਜਿਹੜੀ ਉਧਰ ਤੋਂ ਲੈ ਕੇ ਇੱਧਰ ਤੱਕ ਅਰਾਊਂਡ ਪੰਜ ਫੁੱਟ ਦਾ ਫਰਕ ਹੈ ਲੈਵਲ ਦਾ, ਹਾਈਵੇ ਤੋਂ ਲੈ ਕੇ ਜਿੱਥੇ ਸੜਕ ਸਿੰਘਪੁਰਾ ਪਿੰਡ ਨੂੰ ਜਾਂਦੀ ਹੈ।
ਹਾਂਜੀ ਹਾਂਜੀ। ਇਹ ਐਂਡ ਹਾਂਜੀ, ਅੱਛਾ ਜੀ।
ਹਾਂ, ਪੰਜ ਫੁੱਟ ਦਾ ਫਰਕ ਹੈ ਪੂਰਾ ਲੈਵਲ ਦਾ, ਮਤਲਬ ਇੱਕ ਜਗ੍ਹਾ ਹਾਈਵੇ ਤੋਂ ਲੈ ਕੇ ਇੱਥੋਂ ਤੱਕ।
ਜੀ।
ਜੇ ਮੰਨ ਲਓ ਸੜਕਾਂ ਦਾ ਸਲੋਪ ਉੱਪਰ ਚੱਕਣਾ ਵੀ ਹੈ, ਘੱਟੋ ਘੱਟ ਪੰਜ ਫੁੱਟ ਹੋਰ ਉੱਪਰ ਹੀ ਚੱਕਣੀ ਪਏਗੀ ਤਾਂ ਕਿ ਪੰਜ ਫੁੱਟ ਹਾਈਵੇ ਵੱਲ ਨੂੰ ਜਾ ਕੇ ਪਾਣੀ ਉੱਧਰ ਜਾਵੇ। ਦਸ ਫੁੱਟ ਉੱਪਰ ਸੜਕ ਕੋਈ ਨਹੀਂ ਚੱਕਣ ਦੇਗਾ, ਨਾ ਹੋਣੀ ਹੈ, ਨਾ ਪ੍ਰੈਕਟੀਕਲੀ ਪੋਸੀਬਲ ਹੈ।
ਓਕੇ।
ਇਹ ਫਿਜ਼ੀਕਲੀ ਟੈਕਨੀਕਲੀ ਫੀਜ਼ੀਬਲ ਨਹੀਂ ਹੈਗਾ।
ਹਾਂਜੀ।
ਇੰਡਸਟਰੀ ਨੂੰ ਮੈਂ ਜਈ ਸਾਹਿਬ ਡਿਊਟੀ ਲਾਤੀ ਹੈ, ਉਹ ਮੌਕੇ ਤੇ ਨੋਟਿਸ ਕੱਢ ਦੇਣਗੇ ਉਹਨਾਂ ਨੂੰ।
ਇਹ ਕਹਿ ਰਹੇ ਨੇ ਕਿ ਜਿਹੜੇ ਮੇਨ ਗੇਟ ਇੰਡਸਟਰੀ ਆਪਣਾ ਫੋਕਲ ਪੁਆਇੰਟ ਦੇ ਆ ਵੀ ਉਹ ਦੋ ਹੀ ਹੁੰਦੇ ਨੇ, ਉਹ ਪਿੱਛੇ ਤਾਂ ਦੀਵਾਰ ਸੀਗੀ ਕਹਿੰਦੇ ਉਹ ਟੁੱਟ।
ਸਰ ਦੀਵਾਰ ਬਾਰਿਸ਼ ਆਈਆਂ ਨੇ ਦੇਖੋ, ਦੋ ਹਜ਼ਾਰ ਸਤਾਰਾਂ ਚ ਅਸੀਂ ਟੈਂਡਰ ਲਗਾਤਾ,
ਜੀ।
ਦਸ ਲੱਖ ਰੁਪਏ ਦਾ ਕੰਮ ਹੈ, ਦੀਵਾਰ ਦੁਬਾਰਾ ਬਣਾਉਣੀ ਹੈ
ਹਾਂਜੀ ਹਾਂ, ਉਹ ਦੀਵਾਰ ਬਣਾ ਦਿਓ।
ਅਰਾਊਂਡ, ਕਿਉਂਕਿ ਤੀਹ ਸਰ ਤੀਹ ਸਾਲ ਤੀਹ ਸਾਲ ਪੁਰਾਣੀ ਦੀਵਾਰ ਸੀ, ਉਹ ਗਿਰ ਗਈ ਬਾਰਿਸ਼ਾਂ ਕਰਕੇ।
ਮੈਂ ਇਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ। ਜੀ।
ਉਹਦੀ ਰਿਪੇਅਰ ਦਾ ਟੈਂਡਰ ਲਗਾਤਾ ਹੈ ਅਸੀਂ, ਟੈਂਡਰ ਆ ਵੀ ਗਏ ਨੇ ਬਿਡ, ਉਹਨੂੰ ਕੰਮ ਨੂੰ ਕਰਾ ਦਾਂਗੇ ਅਸੀਂ।
ਓਕੇ।